ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ, ਸਾਰੀ ਮੀਡੀਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਸ਼ਰੇਆਮ ਫੜਾਈਆਂ ਨੇਗੀਆਂ। ਇਹ ਚੋਰ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਲੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ ਬਾਈ ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਆਗੂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲਓ, ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ। ਜਦੋਂ ਅਸੀਂ ਭੈਣਾਂ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੇ ਛਾਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ, ਮੇਰੇ ਨਾਲ ਦੀ ਸਾਡੀ ਸੂਬਾ ਆਗੂ ਦੇ ਬਾਲ ਪੱਟੇ ਨੇ। ਸਾਡਾ ਕੀ ਕਸੂਰ ਹੈਗਾ? ਅਸੀਂ ਇਨਸਾਫ ਮੰਗਦੇ ਹਾਂ। ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਜਿਹੜੀ ਇਹ ਗੱਲ ਹੈ ਸੀਐਮ ਕੋਲੇ ਪਹੁੰਚਾਈ ਜਾਵੇ, ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਆ। ਇਹ ਚੋਰਾਂ ਦੀ ਸਰਕਾਰ ਹੈਗੀ, ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ। ਪਰ ਜਿਹੜਾ ਅੱਜ ਦਾ ਸਾਡਾ ਐਲਾਨ ਹੈਗਾ, ਅਸੀਂ ਜਾਨ ਦੇ ਸਕਦੇ ਹਾਂ, ਇਹ ਗੱਡੀ ਨੂੰ ਅੱਗੇ ਨੀ ਲੰਘਣ ਦਿੰਦੇ, ਚਾਹੇ ਗੱਡੀ ਸਾਡੇ ਉੱਪਰ ਦੀ ਲੰਘ ਲੰਘ ਜੇ। ਇੰਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
DSP ਮੈਡਮ ਨਾਲ ਹੱਥੋਪਾਈ ਆ ਜਿਹੜੀ ਹੋਈ ਹੈ।
ਦੇਖੋ ਜੀ, ਜਿਹੜੀ ਮੈਡਮ ਨੇ ਅੱਜ ਵਧੀਕੀ ਕੀਤੀ ਆ ਉਹ ਬੜੀ ਨਿੰਦਣਯੋਗ ਆ, ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਕਿਸਾਨ ਬੈਠ ਕੇ ਮੰਗ ਕਰ ਰਹੇ ਨੇ। ਜਿਹੜੇ ਇੱਥੇ ਦਾ ਝਾੜੂ ਪਾਰਟੀ ਦਾ ਪੰਕਜ ਪੱਪੂ ਆ, ਉਹ ਤੇ ਬਣਦੀ ਕਾਰਵਾਈ ਕਰਕੇ ਉਹਨੂੰ ਅੰਦਰ ਸਿੱਟਿਆ ਜਾਵੇ। ਸੋ ਇਹ ਮੰਗ ਨੂੰ ਲੈ ਕੇ ਅਸੀਂ ਪੱਕੇ ਮੋਰਚੇ ਦੇ ਰੂਪ 'ਚ ਵੱਡੀ ਗਿਣਤੀ 'ਚ ਕਿਸਾਨ ਬੈਠੇ ਆ। ਸੋ ਕਿਸਾਨਾਂ ਨੇ ਜਦੋਂ ਇਹ ਬੇਨਤੀ ਕੀਤੀ ਕਿ ਅਸੀਂ DSP ਮੈਡਮ ਨੂੰ ਜਾਣ ਨਹੀਂ ਦੇਣਾ, ਅਸੀਂ ਆਪਣੀ ਮੰਗ ਮਨਵਾਉਣ ਵਾਸਤੇ ਅੰਦਰ ਮੰਗ ਪੱਤਰ ਦੇਵਾਂਗੇ। ਸੋ ਇਹ ਗੱਲ ਜਦੋਂ ਸੁਣਦੀ ਆ ਮੈਡਮ ਤਾਂ ਭੜਕਦੀ ਆ ਮੈਡਮ, ਕਿਉਂਕਿ ਮੈਡਮ ਦਾ ਜਿਹੜਾ ਰਵੱਈਆ ਸੀ ਉਹ ਪਹਿਲੀ ਵਾਰ ਦੇਖ ਰਹੇ ਹਾਂ ਅਸੀਂ ਇੱਕ ਪੁਲਿਸ ਮੁਲਾਜ਼ਮ ਦਾ, ਕਿਉਂਕਿ ਮ- ਪੁਲਿਸ ਮੁਲਾਜ਼ਮ ਕੋਲੇ ਪਾਵਰਾਂ ਮਿਲ ਜਾਂਦੀਆਂ ਨੇ, ਪਰ ਅੱਜ ਅੱਜ ਉਹ ਪਾਵਰਾਂ ਦੀ ਜਿਹੜੀ ਦੁਰਵਰਤੋਂ ਸਾਡੇ ਕਿਸਾਨ ਭਰਾਵਾਂ ਤੇ ਸਾਡੀਆਂ ਬੀਬੀਆਂ ਤੇ ਤਸ਼ੱਦਦ ਕੀਤਾ, ਗੱਡੀਆਂ ਚਾੜੀਆਂ ਬਾਈ, ਹੱਥੋਪਾਈ ਅਸੀਂ ਨਹੀਂ ਕੀਤੀ, ਪੁਲਿਸ ਨੇ ਕੀਤੀ ਆ। ਤੁਸੀਂ ਇਸ ਚੀਜ਼ ਦੇ ਗਵਾਹ ਹੋ। ਸਾਡਾ ਸਾਡਾ ਜਿਹੜਾ ਮੋਰਚਾ ਪਹਿਲਾਂ ਵੀ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਸੀ, ਹੁਣ ਵੀ ਸ਼ਾਂਤਮਈ ਤਰੀਕੇ ਨਾਲ ਆ। ਔਰ ਬਾਈ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਮੰਗ ਨੂੰ ਮਨਵਾਵਾਂਗੇ ਬਾਈ।
ਮੈਡਮ ਕਹਿੰਦੇ ਵੀ ਵਧੀਕੀ ਕਰੀ ਆ ਮੇਰੇ ਨਾਲ, ਮੇਰੇ ਜੂੜਾ ਵੀ ਪੱਟਿਆ, ਵਰਦੀ ਨੂੰ ਵੀ ਹੱਥ ਪਾਇਆ।
ਮੈਡਮ ਮੈਡਮ ਝੂਠ ਬੋਲਦੀ ਆ ਜੀ, ਸਾਡੇ ਕੋਲੇ ਸਬੂਤ ਨੇ। ਜਦੋਂ ਮੈਡਮ ਨੇ ਸਾਡੇ ਆਹ ਭਰਾ ਦੀ ਪੱਗ ਲਾਹੀ ਆ, ਮੈਡਮ ਨੇ ਚੱਕ ਕੇ ਥੱਲੇ ਸਿੱਟਿਆ ਉਹ, ਇਸ ਚੀਜ਼ ਦੀ ਵੀਡੀਓ ਆ ਬਾਈ, ਤੁਹਾਨੂੰ ਦੇ ਦਾਂਗੇ। ਸੋ ਮੈਡਮ ਨੇ ਆ ਕੇ ਸਾਡੇ ਨਾਲ ਹੱਥੋਪਾਈ ਕੀਤੀ ਆ, ਸਾਡੇ ਬੱਚਿਆਂ ਵਰਗੀ ਆ, ਸਾਡੇ ਧੀਆਂ ਵਰਗੀ ਆ, ਸਾਡੀਆਂ ਭੈਣਾਂ ਵਰਗੀ ਆ। ਅਸੀਂ ਮੈਂ ਤੁਸੀਂ ਦੇਖਿਓ ਵੀਡੀਓ ਦੇ ਵਿੱਚ, ਮੈਂ ਬਾਰ-ਬਾਰ ਮੈਡਮ ਕੋਲੇ ਹੱਥ ਬੰਨ੍ਹਦਾ ਰਿਹਾ, ਮੈਡਮ ਜੀ ਤੁਸੀਂ ਸਾਈਡ ਤੇ ਹੋਵੋ, ਅੰਦਰ ਬੈਠ ਕੇ ਆਪਾਂ ਗੱਲ ਕਰਦੇ ਹਾਂ। ਪਰ ਮੈਡਮ ਦਾ ਰਵੱਈਆ ਇਹ ਸੀ, ਕਹਿੰਦੀ ਇੱਕ ਕਦਮ ਮੈਂ ਪਿੱਛੇ ਨਹੀਂ ਮੁੜਦੀ। ਦੇਖੋ, ਇਹ ਤਾਂ ਇੱਕ ਮਤਲਬ ਮੈਂ ਨਹੀਂ ਕਹਿ ਸਕਦਾ ਅਬਦਾਲੀ ਵਰਗਾ ਬੰਦੇ ਦਾ ਸੁਭਾਅ ਹੁੰਦਾ ਵੀ ਯਾਰ ਮੈਂ ਜੇ ਤਾਕਤ ਆ ਮੇਰੇ ਕੋਲੇ, ਮੈਂ ਉਹ ਗੱਲ ਅਜਮਾਉਣ ਪਕਾਉਣੀ ਓ ਪਕਾਉਣੀ ਆ।
ਉਹ ਕਹਿੰਦਾ ਵੀ ਅਸੀਂ ਪਹਿਲਾ ਪਰਚਾ ਕਰਤਾ, ਉਹਦੇ ਚ ਪੰਕਜ ਪੱਪੂ ਜ਼ਮਾਨਤ ਕਰਾ ਗਿਆ। ਦੂਜੀ ਟਰਾਲੀ ਆ ਜਿਹੜੀ, ਉਹਦੇ ਸੰਬੰਧੀ ਅਸੀਂ ਕਿਹਾ ਵੀ ਐਪਲੀਕੇਸ਼ਨ ਦੇ ਦਿਓ, ਅਸੀਂ ਪੜਤਾਲ ਕਰਾਂਗੇ, ਜੇ ਕਾਰਵਾਈ ਬਣਦੀ ਹੋਈ ਕਰ ਦਿਆਂਗੇ।
ਆ ਦੇਖੋ, ਜਿਹੜੀ ਤੁਸੀਂ ਗੱਲ ਕਹੀ ਆ, ਅਸੀਂ ਬਾਰ-ਬਾਰ ਐਸਐਸਪੀ ਮੈਡਮ ਨੂੰ, ਡੀਐਸਪੀ ਮੈਡਮ ਨੂੰ ਜਾ ਕੇ ਉੱਨੀ ਤਰੀਕ ਨੂੰ ਪਰਚਾ ਇਹੀ ਦਿੱਤਾ, ਐਪਲੀਕੇਸ਼ਨ ਦਿੱਤੀ ਆ। ਇਹ ਪ੍ਰਸ਼ਾਸਨ ਇਹ ਕਹਿੰਦਾ ਵੀ ਪੜਤਾਲ ਕਰਾਂਗੇ ਜੇ ਹੋਇਆ। ਭਰਾਵੋ ਦੇਖੋ, ਦੁੱਧ ਵਾਂਗੂ ਨੰਗਾ ਚਿੱਟਾ ਕਰਿਆ ਸੀ ਦਿਨ ਦਿਹਾੜੇ ਪੁਲਿਸ ਦੀ ਹਾਜ਼ਰੀ ਦੇ ਵਿੱਚ, ਲੋਕਾਂ ਦੇ ਇਕੱਠ ਵਿੱਚ, ਜਾਣੀ ਟਰਾਲੀਆਂ ਉਹਦੇ ਘਰ ਚੋਂ ਬਰਾਮਦ ਕੀਤੀਆਂ। ਹਜੇ ਵੀ ਜਾਣੀ ਇਹ ਕਹਿ ਰਹੇ ਨੇ ਵੀ ਪੜਤਾਲ ਕਰਕੇ ਅਸੀਂ ਉਹਨੂੰ ਅੰਦਰ ਦੇਵਾਂਗੇ। ਸੋ ਇਹ
ਅੱਜ ਵੀ ਤੁਹਾਨੂੰ ਕੋਈ ਬਹਿ ਕੇ ਗੱਲਬਾਤ ਕਰਨ ਨੂੰ ਕਿਹਾ ਗਿਆ ਸੀ?
ਬਿਲਕੁਲ ਨਹੀਂ ਜੀ, ਸਾਡੇ ਕੋਲੇ ਕੋਈ ਪ੍ਰਸ਼ਾਸਨ ਦਾ ਕਰਮਚਾਰੀ ਨਹੀਂ ਆਇਆ। ਅਸੀਂ ਸ਼ਾਂਤਮਈ, ਅਗਰ ਸਾਡੇ ਕੋਲੇ ਕੋਈ ਪ੍ਰਸ਼ਾਸਨ ਦਾ ਕਰਮਚਾਰੀ ਆਉਂਦਾ ਤਾਂ ਅਸੀਂ ਜ਼ਰੂਰ ਬੈਠ ਕੇ ਗੱਲ ਕਰਦੇ। ਸੋ ਹੁਣ ਗੱਲਬਾਤ ਵਾਸਤੇ ਬੰਦੇ ਆ ਰਹੇ ਆ ਸਾਡੇ ਕੋਲੇ, ਸੋ ਸਾਡੇ ਆਗੂ ਜਾ ਰਹੇ ਆ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ, ਜੋ ਸਿੱਟਾ ਨਿਕਲ ਕੇ ਆਊਗਾ, ਕਿਉਂਕਿ ਸਾਡੀ ਜਿੰਨਾ ਚਿਰ ਸਾਡਾ ਪੋਟਾ ਨਹੀਂ ਭਰਦਾ, ਸਾਡੀ ਸੰਤੁਸ਼ਟੀ ਨਹੀਂ ਹੁੰਦੀ, ਓਨਾ ਚਿਰ ਬਈ ਅਸੀਂ ਮੈਦਾਨਾਂ ਦੇ ਪਿੜ ਦੇ ਵਿੱਚ ਡਟੇ ਹੋਏ ਆ।
ਇਹ ਜੀ ਇੱਕ ਐਫ ਆਈ ਆਰ ਜਿਹੜੀ ਆ ਪਹਿਲਾਂ ਰਜਿਸਟਰ ਹੋਈ ਸੀ। ਕੁਛ ਟਰਾਲੀਆਂ ਦੇ ਜਿਹੜੇ ਸ਼ੰਭੂ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਸ ਹੋਈਆਂ ਸੀ, ਉਹਨਾਂ ਦੇ ਕੁਛ ਟਰਾਲੀਆਂ ਦੇ ਪਾਰਟ ਜਿਹੜੇ ਨਾਭੇ ਦੇ ਵਿੱਚੋਂ ਮਿਲੇ ਸੀ। ਕਿਸਾਨਾਂ ਨੇ ਜਦੋਂ ਕੰਪਲੇਂਟ ਕੀਤੀ, ਇਹਨਾਂ ਨੇ ਦਰਖਾਸਤ ਦਿੱਤੀ, ਅਸੀਂ ਉਹਦੇ 'ਤੇ ਕੰਮ ਕੀਤਾ। ਇਹਨਾਂ ਦੀ ਮੰਗ ਸੀ ਕਿ ਪੱਪੂ ਪੰਕਜ ਜਿਹੜਾ ਮੌਜੂਦਾ ਐਮ ਐਮ ਸੀ ਸੀ, ਉਹ ਉਹਦੇ ਹਸਬੈਂਡ ਦੇ ਉੱਪਰ ਐਫ ਆਈ ਆਰ ਕੀਤੀ ਜਾਵੇ, ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ। ਜੋ ਸਾਨੂੰ ਉੱਪਰੋਂ ਹੁਕਮ ਹੋਏ, ਅਸੀਂ ਐਫ ਆਈ ਆਰ ਜਿਹੜੀ ਲਾਂਚ ਕਰ ਦਿੱਤੀ। ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਸ ਸਦਰ ਨਾਭੇ ਦੇ ਏਰੀਏ ਦੇ ਵਿੱਚੋਂ, ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਖੜ੍ਹੀ ਸੀ। ਇਹਨਾਂ ਨੇ ਬਾਅਦ 'ਚ ਇੱਕ ਹੋਰ ਐਪਲੀਕੇਸ਼ਨ ਦਿੱਤੀ ਵੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਮ੍ਰਿਤਸਰ ਏਰੀਏ ਦੀ ਟਰਾਲੀ ਆ ਅਤੇ ਉਹ ਵੀ ਨਾਭੇ ਦੇ ਵਿੱਚੋਂ ਰਿਕਵਰ ਹੋਈ ਆ, ਉਹਦੇ ਉੱਪਰ ਵੀ ਇੱਕ ਐਫ ਆਈ ਆਰ ਜਿਹੜੀ ਪੱਪੂ ਦੇ ਉੱਪਰ ਹੀ ਐਫ ਆਈ ਆਰ ਕੀਤੀ ਜਾਵੇ। ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ, ਅਸੀਂ ਉਹ 'ਤੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਹਮਣੇ ਆਊਗਾ, ਅਸੀਂ ਕੈਮਰੇ ਵਗੈਰਾ ਦੇਖਾਂਗੇ, ਜੋ ਵੀ ਇਹਦੇ ਪਿੱਛੇ ਹੈਗਾ ਉਹਦੇ 'ਤੇ ਐਫ ਆਈ ਆਰ ਜ਼ਰੂਰ ਕਰਾਂਗੇ। ਪਰ ਇਹਨਾਂ ਨੇ ਉਹ ਧਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਰਹੇ ਵੀ ਅਸੀਂ ਧਰਨਾ ਲਗਾਵਾਂਗੇ, ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ ਐਫ ਆਈ ਆਰ ਕੀਤੀ ਜਾਵੇ। ਫਿਰ ਪੱਪੂ ਨੇ ਜਿਹੜੀ ਸੀ ਉਹਦੇ 'ਤੇ ਐਫ ਆਈ ਆਰ ਹੋ ਗਈ, ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ, ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ। ਹੁਣ ਇਹ ਕਹਿੰਦੇ ਆ ਪੱਪੂ ਦੀ ਅਰੈਸਟ ਪਾਈ ਜਾਵੇ। ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਜੁਆਇਨ ਕਰ ਲਈ ਆ, ਉਹ ਵੀ ਇੱਕ ਹਿਸਾਬ ਦੀ ਅਰੈਸਟ ਹੁੰਦੀ ਆ, ਕਿਉਂਕਿ ਕੋਰਟ ਦੇ ਆਰਡਰ ਹੋ ਗਏ ਸੀ ਉਹਨੂੰ ਜ਼ਮਾਨਤ ਦੇ। ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ। ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ ਛੇ ਸੌ ਜਾਣੇ ਇੱਥੇ ਆਏ ਹੋਏ ਆ, ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ। ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਸਵੇਰੇ ਆਈ ਹਾਂ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਵੀ ਇੱਧਰ ਦੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ, ਤੁਸੀਂ ਇਹ ਰਸਤਾ ਨਾ ਬਲੋਕ ਕਰੋ, ਓਨਾ ਕੁ ਰਸਤਾ ਛੱਡ ਦਿਓ, ਬਾਕੀ ਤੁਸੀਂ ਆਪਣਾ ਧਰਨਾ ਪੀਸਫੁੱਲੀ ਲਗਾ ਸਕਦੇ ਹੋ। ਕੋਈ ਰੋਕ ਟੋਕ ਨਹੀਂ ਸੀ ਇਹਨਾਂ ਨੂੰ। ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜਾਓ, ਅਸੀਂ ਇੰਨਾ ਕੁ ਰਸਤਾ ਛੱਡ ਦਾਂਗੇ, ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਜਾਊਗੀ। ਜਦੋਂ ਮੇਰੀ ਗੱਡੀ ਅੰਦਰ ਆ ਗਈ, ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾ ਤਾ।
ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਅਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ। ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਫਿਰ ਇਹਨਾਂ ਨੇ ਜਦੋਂ ਗੱਡੀ ਦੇ ਅੱਗੇ ਲੰਮੇ ਪੈ ਗਏ ਅਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ, ਤਾਂ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ, ਮੇਰਾ ਜੂੜਾ ਤੱਕ ਇਹਨਾਂ ਨੇ ਪੱਟਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ। ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ।
ਮੈਮ, ਕੀ ਇਹਨਾਂ ਤੇ ਕਾਰਵਾਈ ਹੈ ਜਿਹੜੀ ਅਮਲ 'ਚ ਲਿਆਂਦੀ ਜਾਊਗੀ? ਤੁਹਾਡੇ ਨਾਲ ਵਧੀਕੀ ਕੀਤੀ ਇਹਨਾਂ ਨੇ ਐਜ਼ ਏ ਪੁਲਿਸ ਅਫਸਰ।
ਮੈਂ ਜਿੰਨੇ ਵੀ ਜੋ ਵੀ ਇਹਨਾਂ 'ਤੇ ਕਾਰਵਾਈ ਬਣੂਗੀ, ਮੈਂ ਉਹਨਾਂ 'ਤੇ ਜ਼ਰੂਰ ਐਕਸ਼ਨ ਕਰਵਾਊਂਗੀ, ਕਿਉਂਕਿ ਮੈਂ ਖੁਦ ਬਿਆਨ ਲਿਖਾਊਂਗੀ, ਮੈਂ ਖੁਦ ਮੌਕੇ 'ਤੇ ਸੀ। ਜੇ ਕਿਸੇ ਹੋਰ 'ਤੇ ਹੁੰਦਾ ਤਾਂ ਵੀ ਆਪਾਂ ਕਹਿ ਲੈਂਦੇ ਵੀ ਸ਼ਾਇਦ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਖੁਦ ਮੌਕੇ 'ਤੇ ਗਈ ਸੀ, ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ। ਇਹਨਾਂ ਨੇ ਸਾਫ਼ ਮਨ੍ਹਾ ਕੀਤਾ, ਅਸੀਂ ਨਹੀਂ ਗੱਲ ਕਰਨੀ, ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ। ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ, ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ, ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿਹਨੇ ਖਿੱਚਿਆ, ਔਰ ਉਲਟਾ ਸਾਡੇ 'ਤੇ ਹੀ ਨਾਅਰੇ ਲਗਾ ਰਹੇ ਵੀ ਪੁਲਿਸ ਮੁਰਦਾਬਾਦ।